ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਾਈ ਯਾਰ, ਕਾਲੇ ਕਾਨੂੰਨ ਬਾਰੇ ਗੱਲ ਮੈਂ ਕਿਹਾ ਅਸੀਂ ਵੀ ਮਾੜੀ ਮੋਟੀ ਕਰੀਏ, ਹੈ ਨਾ। ਕੱਲ੍ਹ ਟੋਲ ਟੈਕਸ 'ਤੇ ਧਰਨਾ ਦਿੱਤਾ ਸੀਗਾ ਮੇਰੇ ਡਰਾਈਵਰ ਵੀਰਾਂ ਨੇ ਤੇ ਮਾਲਕ ਭਰਾਵਾਂ ਨੇ, ਹੈ ਨਾ। ਠੰਡ 'ਚ ਮਰੀ ਜਾਂਦੇ ਆ ਯਾਰ, ਉੱਥੇ ਲੋਨਾਂ ਲਈ ਬੈਠੇ ਆ। ਕਿਤੇ ਕਿਹੜੇ ਗਰੁੱਪ 'ਤੇ ਵੀਡੀਓ ਦੇਖੀ, ਕਿਸੇ ਕਿਸੇ ਗਰੁੱਪ 'ਤੇ ਵੀਡੀਓ ਬੈਠੀ ਆ। ਅੱਧੇ ਤਾਂ ਚਾਅ ਦੇ ਮਾਰੇ ਵੀਡੀਓ ਪਾਈ ਜਾਂਦੇ ਵੀ ਇੱਥੇ ਬੈਠੇ ਆ। ਗਾਣਾ ਕਿਹੜਾ ਲਾਇਆ ਹੋਇਆ, ਬੈਠੇ ਕਿਹੜੇ ਕੰਮ ਨੂੰ ਨੇ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਚੱਲੀ ਕੀ ਜਾਂਦਾ। ਬਾਈ ਯਾਰ, ਆਪਾਂ ਨੂੰ ਤਾਂ ਠੰਡ 'ਚ ਬੈਠਣ ਦੀ ਕੋਈ ਲੋੜ ਨਹੀਂ, ਠੀਕ ਹੈ ਨਾ ਗੱਲ, ਤੇ ਨਾ ਹੀ ਕਿਤੇ ਰੋਡ 'ਤੇ ਬੈਠਣ ਦੀ ਲੋੜ ਆ। ਇਸ ਜਗ੍ਹਾ 'ਤੇ ਜਿੱਥੇ ਆਪਾਂ ਬਹਿੰਦੇ, ਇੱਥੇ ਆ ਕੇ ਤਾਂ ਸਰਕਾਰ ਬਹਿ ਜੇ, ਜੇ ਆਪਾਂ ਸਹੀ ਹੋਈਏ ਤਾਂ। ਕਾਫੀ ਟਾਈਮ ਦਾ ਮੈਂ ਦੇਖੀ ਜਾਂਦਾ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਅੱਧੇ ਲੋਕ ਤਾਂ ਵੀਰੇ ਪੈਸੇ ਕਮਾਉਣ ਦੇ ਮਾਰੇ ਪੁੱਠੇ ਸਿੱਧੇ ਕੰਮ ਬਣਾ ਬਣਾ ਕੇ ਕਰੀ ਜਾਂਦੇ ਆ ਫੇਸਬੁੱਕ 'ਤੇ। ਡਰਾਈਵਰ ਐਂ ਹੋ ਜਾਊਗਾ, ਡਰਾਈਵਰ ਨਾਲ ਫਲਾਨਾ ਹੋ ਜਾਊਗਾ, ਡਰਾਈਵਰ ਨਾਲ ਆਹ ਹੋ ਜਾਊਗਾ, ਡਰਾਈਵਰ ਨਾਲ ਹੋ ਜਾਊਗਾ। ਡਰਾਈਵਰ ਨਾਲ ਕੁਛ ਨਹੀਂ ਹੁੰਦਾ ਜੇ ਡਰਾਈਵਰ ਸਹੀ ਹੋਵੇ ਜਾਂ ਮਾਲਕ ਸਹੀ ਹੋਣ। ਹੁਣ ਬਾਹਰਲੀਆਂ ਗੱਡੀਆਂ ਨੂੰ ਕਰਕੇ ਮੈਂ ਦੇਖੀ ਸੀ, ਇੱਕ ਗੱਡੀ ਨੂੰ ਅੱਗ ਲਾਤੀ ਯਾਰ। ਕੋਈ ਗੱਡੀ ਆਉਂਦੀ ਆ, 10-20 ਜਣੇ ਇਕੱਠੇ ਹੁੰਦੇ ਆ, ਗੱਡੀ ਰੋਕਦੇ ਆ, ਡਰਾਈਵਰ ਦੇ ਗਲ 'ਚ ਛਿੱਤਰਾਂ ਦਾ ਹਾਰ ਪਾ ਦਿੰਦੇ ਆ, ਉਹਦੇ ਬਾਹਾਂ 'ਚ ਚੂੜੀਆਂ ਪਾ ਦਿੰਦੇ ਆ। ਇਹ ਕੀ ਗੱਲ ਬਣੀ ਯਾਰ? ਕਿਸੇ ਦੇ ਸ਼ੀਸ਼ੇ ਭੰਨ ਦਿਓ। ਕਿਸੇ ਦੀ ਗੱਡੀ ਨੇ ਕਿਸੇ ਨੇ ਬਾਹਰੋਂ ਆਉਣਾ, ਤੁਸੀਂ ਕਹੋ ਵੀ ਭਾਈ ਕਿਸੇ ਦਾ ਅਰਜੈਂਟ ਮਾਲ ਆ, ਕਿਸੇ ਦਾ ਕੱਚਾ ਮਾਲ ਆ, ਉਹਨੂੰ ਵਿਚਾਰੇ ਨੂੰ ਕੀ ਭਾੜਾ ਮਿਲ ਜੇ ਤੁਸੀਂ ਜਾਮ ਲਾ ਕੇ ਬਹਿ ਗਏ। ਸਬਜ਼ੀ ਜਾਂ ਕੱਚੇ ਮਾਲ ਵਾਲਿਆਂ ਦਾ ਕੋਈ ਭਾੜਾ ਨਹੀਂ ਮਿਲਣਾ ਭਰਾ ਮੇਰਿਓ। ਬੰਦਾ ਸਮਝ ਨਹੀਂ ਆਉਂਦੀ ਵੀ ਕਰੀ ਕੀ ਜਾਂਦੇ ਨੇ। ਤੁਸੀਂ ਇੱਕ ਕਾਲ ਦੇ ਦਿਓ ਵੀ ਭਾਈ ਇੰਨੇ ਟਾਈਮ ਨੂੰ ਇਸ ਤਰੀਕ ਨੂੰ ਗੱਡੀਆਂ ਦਾ ਜਾਮ ਆ, ਸਟ੍ਰਾਈਕ ਆ ਵੀਰੇ, ਵੀ ਕੋਈ ਮੇਰਾ ਵੀਰ ਭਰਾ ਗੱਡੀ ਨਾ ਚਲਾਵੇ, ਚਾਹੇ 5 ਦਿਨ ਰੋਕੋ, ਚਾਹੇ 10 ਦਿਨ ਰੋਕੋ। ਅੱਧੇ ਲੋਕ ਕਹਿੰਦੇ ਕਿਹੜਾ ਅਸੀਂ ਭੁੱਖੇ ਮਰਨ ਲੱਗੇ ਹਾਂ, ਅੱਧੇ ਲੋਕ ਕਹਿੰਦੇ ਅਸੀਂ ਭੁੱਖੇ ਮਰ ਜਾਂਗੇ। ਕਰੋਨਾ ਵੇਲੇ ਡੇਢ ਡੇਢ ਸਾਲ ਅੰਦਰ ਬੈਠੇ ਰਹੇ ਹਾਂ, ਉਦੋਂ ਭੁੱਖੇ ਮਰ ਗਏ। 5 ਦਿਨ ਗੱਡੀ ਖੜ੍ਹਾਉਣ ਨਾਲ ਕਿ ਮੇਰੀ ਗੱਡੀ ਕਿਸ਼ਤ ਤੋੜ ਦੂ, ਅਸੀਂ ਭੁੱਖੇ ਮਰ ਜਾਂਗੇ, ਸਾਡੇ ਜਵਾਕ ਕਿੱਥੇ ਜਾਣਗੇ? ਬਾਈ ਕੋਈ ਕਿਤੇ ਨਹੀਂ ਜਾਂਦਾ, ਸਭ ਨੂੰ ਰੋਟੀ ਮਿਲਦੀ ਹੈ, ਉੱਪਰ ਵਾਲਾ ਸਭ ਦਾ ਖਿਆਲ ਰੱਖਦਾ, ਠੀਕ ਹੈ ਨਾ, ਜੇ ਤੁਸੀਂ ਸਹੀ ਹੋ ਜਾਓ ਤਾਂ। ਕਿਸਾਨਾਂ ਨੇ ਬਿੱਲ ਮਾਫ ਕਰਾਏ ਨਹੀਂ, ਕਿਹੜੀ ਗੱਲ ਤੋਂ ਕਰਾਤੇ ਉਹ ਵੀਰੇ? ਉਹਨਾਂ ਨੇ ਧਰਨਾ ਲਾ ਕੇ ਬਹਿ ਗਏ, ਇਕਜੁੱਟ ਨੇ ਉਹ, ਆਪਣੇ ਵਾਲਾ ਕੰਮ ਨਹੀਂ ਹੈਗਾ ਉਹਨਾਂ ਦਾ ਵੀ ਮੈਂ ਧਰਨੇ 'ਚ ਬੈਠਾ ਤੇ ਗੱਡੀ ਫਿਰਦੀ ਹੈ ਮੇਰੀ ਫਰੀਦਾਬਾਦ, ਜਾਂ ਦੂਜਾ ਭਰਾ ਮੇਰਾ ਧਰਨੇ 'ਚ ਬੈਠਾ, ਗੱਡੀ ਫਿਰਦੀ ਉਹਦੀ ਬਨਾਰਸ। ਇਹ ਕੰਮ ਨਹੀਂ ਲੋਟ ਆਉਣਾ। ਧਰਨੇ 'ਤੇ ਜਾ ਕੇ ਕਿਸੇ ਨੂੰ ਸੱਚਾਈ ਦਿਖਾ ਕੇ ਕਹਿ ਕੇ ਵੀ ਹਾਂ ਮੈਂ ਧਰਨੇ 'ਚ ਪਹੁੰਚ ਗਿਆ, ਅਸੀਂ ਸੱਚੇ ਹਾਂ। ਗੱਡੀਆਂ ਤਾਂ ਬਈ ਕਿਤੇ ਤੁਰੀਆਂ ਫਿਰਦੀਆਂ ਨੇ, ਸਹੁੰ ਖਵਾ ਕੇ ਦੇਖ ਲਿਓ, ਅੱਧੇ ਬੰਦੇ ਧਰਨੇ 'ਤੇ ਜਿਹੜੇ ਗਏ ਹੋਏ ਨੇ, ਫੋਟੋ ਧਰ ਦਿਓ ਬਾਬੇ ਮਸਤ ਮਾਨ ਵਾਲੇ ਸਾਹਿਬ ਦੀ, ਅੱਧੇ ਬੰਦਿਆਂ ਨੂੰ ਕਹਿ ਦਿਓ ਵੀ ਸਹੁੰ ਖਾ ਕੇ ਕਹਿਣ ਵੀ ਤੁਹਾਡੀਆਂ ਗੱਡੀਆਂ ਕਿੱਥੇ ਨੇ। ਗੱਡੀਆਂ ਤਾਂ ਤੁਰੀਆਂ ਫਿਰਦੀਆਂ ਬਾਹਰ ਤੇ ਬਹਿ ਕੇ ਜਾ ਕੇ ਧਰਨੇ 'ਚ।
ਜੇ ਚੰਗੀ ਲੱਗੀ ਵੀਡੀਓ ਬਾਈ, ਜ਼ਰੂਰ ਸ਼ੇਅਰ ਕਰਿਓ। ਇਸੇ ਗੱਲ ਖਾਤਰ ਮੈਂ ਪੇਜ ਬਣਾਇਆ ਵੀ ਮੈਂ ਵੀ ਗੱਲ ਕਰਿਆ ਕਰਾਂ ਮਾੜੀ ਮੋਟੀ। ਕੋਈ ਕੁਛ ਕਰਦਾ, ਕੋਈ ਗੱਡੀ ਵਾਲਿਆਂ ਦੀ ਕੋਈ ਸੁਣਦਾ ਹੀ ਨਹੀਂ। ਡਾਲਾ ਕੰਡਾ ਆਪਾਂ ਤੋਂ ਮਾਫ ਨਹੀਂ ਹੋਇਆ। ਪਿਛਲੀ ਵਾਰ ਛਿੱਤਰੋ ਛਿੱਤਰੀ ਕਰਾਤੇ ਲੋਕ ਵਪਾਰੀਆਂ ਨਾਲ ਡਰਾਈਵਰਾਂ ਨੂੰ। ਨਹੀਂ ਵੀ ਕਿਸੇ ਨੇ ਡਾਲਾ ਨਹੀਂ ਦੇਣਾ, ਅਗਲਾ ਜਾ ਕੇ ਲੜ ਪਿਆ ਕਰੇ, ਗਾਲਮ ਗਾਲੀ, ਛਿੱਤਰੋ ਛਿੱਤਰੀ, ਡਾਲਾ ਦੇ ਕੇ ਖਹਿੜਾ ਛੁਡਾਉਣਾ ਪਿਆ ਕਰੇ। ਆਹ ਅਸੀਂ ਨੰਬਰ ਜਾਰੀ ਕਰਤੇ, ਸਾਨੂੰ ਫੋਨ ਕਰੋ। ਕਿਸੇ ਨੇ ਫੋਨ ਚੱਕਿਆ ਉਦੋਂ? ਕਿਸੇ ਨੇ ਗੱਲ ਕਰੀ ਆ ਵੀ ਹਾਂ ਭਾਈ, ਅਸੀਂ ਡਾਲੇ ਵਾਲੀ ਗੱਲ ਕੀਤੀ ਸੀਗੀ, ਅਸੀਂ ਡਾਲਾ ਮਾਫ ਕਰਾਵਾਂਗੇ? ਐਵੇਂ ਯਾਰ ਪਾਣੀ 'ਚ ਡਾਂਗਾਂ ਮਾਰੀ ਜਾਣੀਆਂ, ਕੋਈ ਗੱਲਾਂ 'ਚੋਂ ਗੱਲਾਂ ਨੇ ਇਹ? ਜੇ ਕੋਈ ਕੰਮ ਕਰਨਾ ਤਾਂ ਬੰਦਿਆਂ ਵਾਲਾ ਕਰਨਾ, ਠੀਕ ਆ ਨਾ? ਐਵੇਂ ਯਾਰ ਉਹ ਕਰ ਲਿਆ, ਉਹ ਕਰ ਲਿਆ, ਡਰਾਈਵਰ ਕੁੱਟਤੇ, ਫਲਾਨਾ ਕਰ, ਆਪਦੇ ਹੀ ਨੁਕਸਾਨ ਕਰੀ ਜਾਂਦੇ ਹੋ ਤੁਸੀਂ। ਕਰਾਉਣਾ ਤਾਂ ਤੁਸੀਂ ਕਾਨੂੰਨ ਮਾਫ ਆ, ਨੁਕਸਾਨ ਤੁਸੀਂ ਆਪਦਾ ਕਰੀ ਜਾਂਦੇ ਹੋ। ਕਿਸੇ ਦੇ ਸ਼ੀਸ਼ੇ ਭੰਨਤੇ, ਕਿਸੇ ਡਰਾਈਵਰ ਨੂੰ ਕੁੱਟਤਾ, ਕਿਸੇ ਦਾ ਕੁਛ ਕਰਤਾ, ਕਿਸੇ ਦੀ ਗੱਡੀ ਨੂੰ ਅੱਗ ਲਾ ਦਿਓ ਇਕੱਠੇ ਹੋ ਕੇ। ਜੇ ਕੋਈ ਸਿੰਗਲ ਮਾਲਕ ਹੋਵੇ ਜਿਹਦੀ ਗੱਡੀ ਨੂੰ ਅੱਗ ਲਾਈ, ਉਹਦਾ ਕੀ ਬਣੂ? ਉਹ ਤੋਂ ਤੁਸੀਂ ਜਵਾਕ ਰੋਲ ਦੇਂਗੇ ਹੋ, ਜ਼ਿੰਦਗੀ ਭਰ ਨਹੀਂ ਉੱਠਦਾ ਮੁੜ ਕੇ ਉਹ। ਮਾਲਕੀ ਦਾ ਕੀ, ਡਰਾਈਵਰੀ ਦੇ ਲਾਇਕ ਨਹੀਂ ਰਹਿਣਾ ਵਿਚਾਰਾ। ਹੱਦ ਹੋ ਗਈ ਯਾਰ, ਮੈਂ ਕਹਿੰਦਾ ਤੁਹਾਡੀ। ਕੋਈ ਜੇ ਕੰਮ ਕਰਨਾ ਮੇਰੇ ਭਰਾ ਬਣ ਕੇ ਬੰਦਿਆਂ ਵਾਲਾ ਕਰੋ, ਇਕਜੁੱਟ ਹੋ ਕੇ ਕਰੋ, ਠੀਕ ਹੈ ਨਾ? ਸਰਕਾਰ ਦੀ ਕੀ ਹਸਤੀ ਆ ਵੀ ਸਰਕਾਰ ਕਾਨੂੰਨ ਮਾਫ ਨਾ ਕਰਾਵੇ? ਸਭ ਕੁਝ ਬਿੱਲ ਬੁੱਲ ਜੋ ਪਾਸ ਹੋਇਆ, ਸਭ ਕੁਝ ਮਾਫ ਹੋ ਜੂ। ਬਸ ਤੁਸੀਂ ਇਕਜੁੱਟ ਹੋ ਕੇ ਰਹੋ, ਇੱਕ ਕਾਲ ਦਿਓ ਵੀ ਜਿਹਦੀਆਂ ਗੱਡੀਆਂ ਬਾਹਰ ਅੰਦਰ ਆ, ਵੀਰ ਬਣ ਕੇ ਗੱਡੀਆਂ ਲਿਆ ਕੇ ਆਪਦੀਆਂ ਖੜ੍ਹੀਆਂ ਕਰੋ ਘਰੇ। 5 ਦਿਨ ਦੀ ਸਟ੍ਰਾਈਕ ਆ, 4 ਦਿਨ ਦੀ ਸਟ੍ਰਾਈਕ ਆ, ਜਿੰਨੀ ਵੀ ਹੈਗੀ ਆ, ਵੀ ਕੋਈ ਗੱਡੀ ਨਾ ਚਲਾਵੇ। ਐਵੇਂ ਯਾਰ ਕੋਈ ਗੱਲਾਂ ਚੋਂ ਗੱਲ, ਉਹਦਾ ਨੁਕਸਾਨ ਕਰ ਦਿਓ, ਨੁਕਸਾਨ ਕਰ ਦਿਓ। ਬੜੇ ਚਿਰ ਦਾ ਮੈਂ ਦੇਖਿਆ ਹੁੰਦਾ ਸੀ, ਬੜਾ ਦਿਲ ਉਦਾਸ ਹੁੰਦਾ ਯਾਰ ਦੇਖ ਦੇਖ ਕੇ, ਆਪਦਾ ਮਨ ਦੁਖੀ ਹੁੰਦਾ ਵੀ ਇਸ ਤਰ੍ਹਾਂ ਥੋੜ੍ਹੀ ਕਰਨਾ ਚਾਹੀਦਾ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਲਾਜ਼ਮੀ ਕਰਿਓ ਬਾਈ। ਧੰਨਵਾਦ।